ਜਨਵਰੀ 20, 2025 ਨੂੰ US ਦੀਆਂ ਕੰਪਨੀਆਂ ਦਾ ਜਿਹੜਾ ਸ਼ੇਅਰ ਸੀ, ਸ਼ੇਅਰ ਮਾਰਕੀਟ ਸੀਗੀ ਜਿਹੜੀ ਉਹਨਾਂ ਦੀ, ਉਹ ਇੱਕਦਮ ਡਿਪ ਹੋ ਜਾਂਦੀ ਆ, ਇੱਕਦਮ ਘਟ ਜਾਂਦੀ ਆ ਤੇ ਕੱਲੀ ਐਨਵੀਡੀਆ ਕੰਪਨੀ ਨੂੰ 593 ਮਿਲੀਅਨ ਜਿਹੜਾ ਡਾਲਰ ਸੀ, ਉਹਦਾ ਘਾਟਾ ਪੈ ਗਿਆ। ਆਲ ਓਵਰ ਜਿਹੜੀਆਂ ਟੈਕ ਕੰਪਨੀ ਸੀਗੀਆਂ USA ਦੇ ਵਿੱਚ, ਉਹਨਾਂ ਨੂੰ 1 ਟ੍ਰਿਲੀਅਨ ਡਾਲਰ ਦਾ ਘਾਟਾ ਪਿਆ ਇਸ ਐਪੀਸੋਡ ਦੇ ਕਰਕੇ। ਐਪੀਸੋਡ ਕੀ ਸੀ ਕਿ ਅੱਜ ਕੱਲ੍ਹ ਜਿਹੜੀਆਂ IT ਕੰਪਨੀਆਂ ਨੇ, ਉਹਨਾਂ ਦੇ ਵਿੱਚ ਇੱਕ ਦੌੜ ਲੱਗੀ ਹੋਈ ਆ, ਇੱਕ ਦੌਰ ਚੱਲਿਆ ਹੋਇਆ, ਇੱਕ ਕੰਪੀਟੀਸ਼ਨ ਚੱਲਿਆ ਹੋਇਆ ਕਿ ਵੱਧ ਤੋਂ ਵੱਧ ਕਿਵੇਂ AI ਨੂੰ ਹੋਰ ਐਡਵਾਂਸ ਕੀਤਾ ਜਾ ਸਕਦਾ, ਕਿਵੇਂ AI ਦੇ ਖੇਤਰ ਦੇ ਵਿੱਚ ਆਪਣਾ ਦਬਦਬਾ ਬਣਾਇਆ ਜਾ ਸਕਦਾ, ਕਿਉਂਕਿ AI ਇੱਕ ਅੱਜ ਕੱਲ੍ਹ ਉੱਭਰਦੀ ਹੋਈ ਟੈਕਨੋਲੋਜੀ ਆ ਤੇ AI ਹਰ ਇੱਕ ਫੀਲਡ ਦੇ ਵਿੱਚ ਯੂਜ਼ ਹੋ ਰਹੀ ਆ, ਭਲਾ ਉਹ ਡਰਾਈਵਰਲੈਸ ਕਾਰਾਂ ਨੇ, ਭਲਾ ਉਹ ਮੋਬਾਈਲ ਫੋਨ ਆ ਜਾਂ ਉਹ AC ਆ, ਉੱਥੇ AI use ਹੋ ਰਹੀ ਹੈ। ਪਿਛਲੇ ਸਾਲ ChatGPT open AI ਵਾਲਿਆਂ ਨੇ ਲਾਂਚ ਕੀਤੀ ਸੀ। ਉਸ ਤੋਂ ਬਾਅਦ ਗੂਗਲ ਵਾਲਿਆਂ ਨੇ ਜੈਮਿਨਾਈ ਕੀਤੀ ਸੀ, ਤਾਂ ਇਸੇ ਤਰ੍ਹਾਂ ਹੋਰ ChatGPT ਦੇ ਵਾਂਗ ਜਿਹੜੇ ਚੈਟਬੋਟ ਸੀ, ਉਹ ਮਾਰਕੀਟ ਦੇ ਵਿੱਚ ਆਏ। ਇਹਨਾਂ ਚੈਟਬੋਟ ਦੇ ਵਿੱਚ ਤੁਸੀਂ ਜੇਕਰ ਕੋਈ ਇੰਟਰਨੈਟ ਤੋਂ ਚੀਜ਼ ਕੋਈ ਸਰਚ ਕਰਨੀ ਆ, ਤਾਂ ਉਹਦੇ ਵਿੱਚ ਤੁਹਾਡੀ ਹੈਲਪ ਕਰਦੇ ਆ। ਜਿੱਥੇ ਆਪਾਂ ਪਹਿਲਾਂ ਸਰਚ ਕਰਦੇ ਸੀ ਗੂਗਲ ਦੇ ਵਿੱਚ ਜਾਂ ਹੋਰ ਸਰਚ ਇੰਜਨ ਯਾਹੂ ਦੇ ਵਿੱਚ, ਤਾਂ ਉਹ ਜੋ ਕੀਵਰਡ ਅਸੀਂ ਸਰਚ ਕਰਦੇ ਸੀ, ਉਹਦੇ ਬੇਸ ਤੇ ਤੁਹਾਨੂੰ ਇੱਕ ਲਿਸਟ ਦਿੰਦਾ ਜਿਹੜੇ ਉਹਦੇ ਪੋਸੀਬਲ ਸਰਚ ਦੇ ਆਨਸਰ ਹੋ ਸਕਦੇ ਆ। ਉਹਦੇ ਵਿੱਚੋਂ ਫਿਰ ਤੁਸੀਂ ਦੇਖਣਾ ਹੁੰਦਾ ਕਿ ਤੁਹਾਡੇ ਲਈ ਕਿਹੜਾ ਢੁਕਵਾਂ ਉਹ ਜਿਹੜਾ ਆਨਸਰ ਹੋ ਸਕਦਾ ਤੇ ਕੰਪਾਈਲ ਤੁਹਾਨੂੰ ਖੁਦ ਕਰਨਾ ਪੈਂਦਾ ਸੀ ਉਹ। ਹੁਣ ਇਹ ਜਿਹੜੇ AI model ਨੇ, ਇਹਦੇ ਵਿੱਚ ਕੀ ਹੈ ਕਿ ਇਹ ਤੁਸੀਂ ਆਪਣਾ ਕੁਐਸਚਨ ਪਾਓ, ਤੁਸੀਂ ਆਪਣੀ ਕੁਐਰੀ ਪਾਓ ਜੋ ਤੁਸੀਂ ਸਰਚ ਕਰਨੀ ਆ, ਉਹ ਕੰਪਾਈਲ ਕਰਕੇ ਤੁਹਾਡੇ ਆਨਸਰ ਦੇ ਅਕੋਰਡਿੰਗ ਤੁਹਾਨੂੰ ਬਣਾ ਕੇ ਆਨਸਰ ਇਹ ਪੇਸ਼ ਕਰਦੇ ਆ। ਤਾਂ ਤੁਸੀਂ ਜਿੰਨੇ ਵਾਰ ਵੀ ਸੇਮ ਆਨਸਰ ਤੁਸੀਂ ਉਹਦੇ ਵਿੱਚ ਪਾਓਗੇ, ਤਾਂ ਉਹ ਹਰ ਵਾਰੀ ਤੁਹਾਨੂੰ ਇੱਕ ਵੱਖਰੇ ਪੁਆਇੰਟ ਆਫ View ਦੇ ਨਾਲ ਆਨਸਰ ਕਰੇਗਾ, ਜਿਵੇਂ ਆਮ ਤੌਰ ਤੇ ਜਿਹੜੇ ਮਨੁੱਖ ਨੇ, ਹਿਊਮਨ ਨੇ, ਉਹ ਕਰਦੇ ਨੇ। ਤਾਂ ਇਹ AI ਜਿਹੜਾ ਓਪਨ AI ਵਾਲਿਆਂ ਦਾ ChatGPT ਸੀਗਾ, ਇਹਦੇ ਕਮਰਸ਼ੀਅਲ ਵਰਸ਼ਨ ਵੀ ਆ, ਔਰ ਜੇ ਤੁਸੀਂ ਕਮਰਸ਼ੀਅਲ ਦੇ ਤੌਰ ਤੇ ਇਹਨੂੰ ਕਮਰਸ਼ੀਅਲੀ ਯੂਜ਼ ਕਰਨਾ, ਤਾਂ ਉਹਦੇ ਲਈ ਤੁਹਾਨੂੰ ChatGPT ਵਾਲਿਆਂ ਨੂੰ ਕੁਝ ਮੰਥਲੀ ਪੇ ਕਰਨਾ ਪੈਂਦਾ। ਇਹਦੇ ਲਈ ਬਹੁਤ ਸਾਰੇ ਰਿਸੋਰਸਸ ਲੱਗਦੇ ਨੇ, ਬਹੁਤ ਸਾਰੀ ਮੈਨ ਪਾਵਰ ChatGPT ਨੂੰ ਬਣਾਉਣ ਦੇ ਵਿੱਚ ਲੱਗੀ ਆ, ਉਹਨੂੰ ਮੇਨਟੇਨ ਕਰਨ ਦੇ ਵਿੱਚ ਲੱਗੀ ਆ। ਤਾਂ ਕੰਪਿਊਟਰ ਦੇ ਵਿੱਚ ਐਡਵਾਂਸ ਜਿਹੜੀਆਂ ਚਿੱਪਾਂ ਨੇ, ਉਹ ਚਾਹੀਦੀਆਂ ਹੁੰਦੀਆਂ ਨੇ ਜਿਸ ਦੇ ਉੱਤੇ AI model ਨੇ ਕੰਮ ਕਰਨਾ। ਤਾਂ 20 ਜਨਵਰੀ ਵਾਲਾ ਜਿਹੜਾ ਐਪੀਸੋਡ ਸੀ, ਉਹ ਕੀ ਸੀਗਾ ਕਿ ਚਾਈਨਾ ਵਾਲਿਆਂ ਨੇ ChatGPT, Google Gemini ਦੇ ਮੁਕਾਬਲੇ ਦਾ ਇੱਕ ChatGPT ਦੇ ਵਾਂਗੂ DeepSeek R1 model ਜਿਹੜਾ ਸੀ ਰਿਲੀਜ਼ ਕੀਤਾ। DeepSeek R1 model ਇੰਨਾ ਮਤਲਬ ਇਫੀਸ਼ੀਐਂਟ ਸੀ, ਇੱਕ ਵਾਰ ਉਹਦੇ ਕਰਕੇ ਜਿਹੜੀਆਂ ਟੈਕ ਕੰਪਨੀਆਂ ਸੀ USA ਦੀਆਂ, ਉਹਨਾਂ ਨੂੰ ਇੰਨੇ 1 ਟ੍ਰਿਲੀਅਨ ਡਾਲਰ ਤੱਕ ਦਾ ਜਿਹੜਾ ਸੀ ਉਹ ਘਾਟਾ ਪੈ ਗਿਆ। ਹਾਲਾਂਕਿ ਉਹ ਹੌਲੀ ਹੌਲੀ ਪੂਰਾ ਹੋ ਗਿਆ। 17% ਘਾਟਾ ਜਿਹੜਾ ਇਕੱਲੀ ਐਨਵੀਡੀਆ ਕੰਪਨੀ ਨੂੰ ਪਿਆ ਸੀਗਾ, ਤਾਂ 2-4 ਦਿਨਾਂ ਤੱਕ ਜਾਂਦਾ ਜਾਂਦਾ 8, 8.5% ਉਹ ਪੂਰਾ ਹੋ ਗਿਆ ਸੀ। ਤਾਂ ਇਹ ਇੰਨਾ ਵੱਡਾ ਸੈਟਬੈਕ ਕਹਿੰਦੇ ਕਿ ਪਹਿਲੀ ਵਾਰ ਕਿਸੇ ਟੈਕ ਕੰਪਨੀਆਂ ਨੂੰ USA ਦੀਆਂ ਨੂੰ ਇਤਿਹਾਸ ਦੇ ਵਿੱਚ ਲੱਗਿਆ। ਉਹਦਾ ਕਾਰਨ ਕੀ ਸੀਗਾ?
ਉਹਦਾ ਕਾਰਨ ਸੀ DeepSeek R1 ਦਾ ਰਿਲੀਜ਼ ਹੋਣਾ। DeepSeekR1 ਇੱਕ ChatGPT ਦੀ ਟੱਕਰ ਦਾ, ਕੁਝ ਪੈਰਾਮੀਟਰ ਦੇ ਬੇਸ ਤੇ ਉਹਦੇ ਤੋਂ ਵੀ ਚੰਗਾ ਮਾਡਲ ਜਿਹੜਾ ਉਹ ਦੇਖਿਆ ਜਾਣ ਲੱਗਿਆ DeepSeek ਨੂੰ। DeepSeek transformer ਤੇ ਰੀਜ਼ਨਿੰਗ ਮਾਡਲ ਹੈਗਾ ਇਹ, ਤੇ ਇਹ ਓਪਨ ਸੋਰਸ ਆ। ਜਿੱਥੇ ChatGPT open source ਨਹੀਂ ਹੈਗਾ, ਉੱਥੇ ਓਪਨ ਸੋਰਸ ਆ। ਓਪਨ ਸੋਰਸ ਦਾ ਮਤਲਬ ਆ ਕਿ ਇਹਦਾ ਜਿਹੜਾ ਕੋਡ ਆ ਉਹ ਪਬਲਿਕਲੀ ਅਵੇਲੇਬਲ ਆ। ਦੂਸਰਾ, ChatGPT ਨੂੰ ਬਣਾਉਣ ਤੇ ਜਿੱਥੇ ਬਹੁਤ ਸਾਰੇ ਮੈਨ ਪਾਵਰ ਤੇ ਬਹੁਤ ਸਾਰੇ ਰਿਸੋਰਸਸ ਦੀ ਲੋੜ ਪਈ ਆ ਜਾਂ ਪੈ ਰਹੀ ਆ, ਉੱਥੇ DeepSeek R1 ਨੂੰ ਬਣਾਉਣ ਲਈ ਜਾਂ ਚਲਾਉਣ ਲਈ ਬਹੁਤ ਘੱਟ ਰਿਸੋਰਸਸ ਤੇ ਬਹੁਤ ਘੱਟ ਬਜਟ ਦੇ ਵਿੱਚ ਇੱਕ ਛੋਟੀ ਜਿਹੀ ਟੀਮ ਨੇ ਬਣਾਇਆ। DeepSeek R1 model large language model ਆ, ਜਿਸ ਦੀ ਟ੍ਰੇਨਿੰਗ ਜਿਹੜੀ ਆ ਉਹ ਇੰਗਲਿਸ਼ ਤੇ ਚਾਈਨੀ ਲੈਂਗੁਏਜ ਦੇ ਵਿੱਚ ਹੋਈ ਆ। DeepSeek transformer based model ਆ। ਟਰਾਂਸਫਾਰਮਰ ਬੇਸਡ ਮਾਡਲ ਇਹ ਆ ਕਿ ਜਦੋਂ ਤੁਸੀਂ ਕਿਸੇ ਇਸ ਤਰ੍ਹਾਂ ਦੇ ਮਾਡਲ ਨੂੰ ਤੁਸੀਂ ਕੋਈ ਕੁਐਸਚਨ ਕਰਦੇ ਹੋ ਤਾਂ ਉਹ ਤੁਹਾਡੇ ਕੁਐਸਚਨ ਦੇ ਅਕੋਰਡਿੰਗ ਪਹਿਲਾਂ ਸੋਚਦਾ ਕਿ ਇਸ ਕੁਐਸਚਨ ਦੇ ਕਿਹੜੇ-ਕਿਹੜੇ ਪੋਸੀਬਲ ਜਿਹੜੇ ਆਨਸਰ ਨੇ ਉਹ ਹੋ ਸਕਦੇ ਆ। ਉਸ ਆਨਸਰਸ ਦੇ ਵਿੱਚੋਂ ਫਿਰ ਬੈਸਟ ਆਨਸਰ ਤੁਹਾਨੂੰ ਉਹ ਪ੍ਰੋਵਾਈਡ ਕਰਦਾ। ਇਸ ਮਾਡਲ ਨੂੰ ਜਿਹੜਾ ਸੀ ਉਹ ਟਰਾਂਸਫਾਰਮਰ ਮਾਡਲ ਕਿਹਾ ਜਾਂਦਾ। ਤਾਂ ਇਹ ਇਸ ਕਰਕੇ ਵੀ ਹੋਇਆ ਕਿ ਚਾਈਨਾ ਵਾਲਿਆਂ ਨੇ US ਨੂੰ ਇੱਕ ਤਰ੍ਹਾਂ ਦਾ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਇਹਦੇ ਵਿੱਚ ਕੀਤੀ ਹੈ ਕਿ ਤੁਸੀਂ ਜੇ ਸਾਨੂੰ ਇਸ ਤਰ੍ਹਾਂ ਦੀਆਂ ਕੋਈ ਨਵੀਂ ਟੈਕਨੋਲੋਜੀ ਨਹੀਂ ਵੀ ਦਿਓਗੇ ਤਾਂ ਅਸੀਂ ਲਿਮਟਿਡ ਟੈਕਨੋਲੋਜੀ ਦੇ ਵਿੱਚ ਤੁਹਾਡੇ ਨਾਲੋਂ ਬੈਟਰ ਕਰ ਸਕਦੇ ਹਾਂ, ਕਿਉਂਕਿ US ਨੇ ਜਿਹੜੀਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਪ੍ਰੋਸੈਸਿੰਗ ਲਈ ਜਿਹੜੀਆਂ ਐਡਵਾਂਸ ਚਿੱਪਾਂ ਚਾਹੀਦੀਆਂ ਹੁੰਦੀਆਂ ਨੇ, ਉਹਦੀ ਐਕਸਪੋਰਟ ਕਰਨ ਤੇ ਚਾਈਨਾ ਨੂੰ ਪਾਬੰਦੀ ਲਾਈ ਹੋਈ ਹੈ ਕੰਪਨੀਆਂ ਤੇ। ਤਾਂ ਚਾਈਨਾ ਵਾਲਿਆਂ ਨੇ ਜਿਹੜੀਆਂ ਉਹਨਾਂ ਕੋਲ ਮੌਜੂਦਾ ਚਿੱਪਾਂ ਸੀਗੀਆਂ, ਉਹਨਾਂ ਨੂੰ ਹੀ ਵਰਤ ਕੇ ਇਹ ਇੱਕ ਮਾਡਲ ਬਣਾਇਆ। ਚਾਈਨਾ ਦਾ ਮੁਕਾਬਲਾ US ਨਾਲ ਜਾਂ ਦੁਨੀਆ ਦੇ ਬਾਕੀ ਦੇਸ਼ਾਂ ਦੇ ਨਾਲ, ਇੰਡੀਆ ਦੇ ਨਾਲ ਵੀ ਸਿਰਫ AI ਜਾਂ ਟੈਕਨੋਲੋਜੀ ਦੇ ਬੇਸ ਤੇ ਨਹੀਂ ਹੈਗਾ। ਚਾਈਨਾ ਦੁਨੀਆ ਦੇ ਵਿੱਚ ਇਕਨੋਮਿਕਲੀ, ਟੈਕਨੋਲੋਜੀਕਲੀ, ਜੀਓਪੋਲਿਟਿਕਸ ਤੇ ਐਨਵਾਇਰਮੈਂਟ ਪਾਲਿਸੀਜ਼ ਨੂੰ ਲੈ ਕੇ ਵੀ ਦੁਨੀਆ ਦੇ ਵਿੱਚ ਇੱਕ ਆਪਣੀ ਥਾਂ ਬਣਾਉਣ ਦੇ ਵਿੱਚ ਲੱਗਿਆ ਹੋਇਆ। ਚਾਈਨਾ ਦੁਨੀਆ ਦੀ ਲਾਰਜੈਸਟ ਮੈਨੂਫੈਕਚਰਿੰਗ ਕੰਟਰੀ ਆ, ਇਹਨੂੰ ਦੁਨੀਆ ਦੀ ਫੈਕਟਰੀ ਵੀ ਕਿਹਾ ਜਾਂਦਾ। ਚਾਈਨਾ ਆਪਣੇ ਬੈਲਟ ਐਂਡ ਰੋਡ ਇਨੀਸ਼ੀਏਟਿਵ, ਜਿਹਨੂੰ BRI ਕਹਿੰਦੇ ਆ, ਉਹਦੇ ਦੁਆਰਾ ਦੁਨੀਆ ਦੇ ਵਿੱਚ ਬੜੀ ਵੱਡੀ ਇਨਵੈਸਟਮੈਂਟ ਕਰ ਰਿਹਾ ਇੱਕ ਇਨਫਰਾਸਟ੍ਰਕਚਰ ਬਿਲਡ ਕਰਨ ਦੇ ਲਈ। ਕਿਸੇ ਸਮੇਂ ਇੱਕ ਸਿਲਕ ਰੂਟ ਚੱਲਦਾ ਹੁੰਦਾ ਸੀ ਜਿਹੜਾ ਈਸਟ ਨੂੰ ਵੈਸਟ ਦੇ ਨਾਲ ਜੋੜਦਾ ਸੀ, ਜਿਹਦੇ ਥਰੂ ਇਹ ਸਾਰੀਆਂ ਕੰਟਰੀਜ਼ ਆਪਸ ਵਿੱਚ ਵਪਾਰ ਕਰਦੀਆਂ ਸੀ। ਤਾਂ ਚਾਈਨਾ ਉਸੇ ਸਿਲਕ ਰੂਟ ਨੂੰ ਦੁਬਾਰਾ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਜਿਹੜਾ ਬੈਲਟ ਐਂਡ ਰੋਡ ਇਨੀਸ਼ੀਏਟਿਵ ਆ ਚਾਈਨਾ ਦਾ, ਇਹਦੀ ਸ਼ੁਰੂਆਤ 2013 ਦੇ ਵਿੱਚ ਹੋਈ ਸੀ। ਤਾਂ ਜਿਹੜਾ ਇਹ ਸਿਲਕ ਰੂਟ ਸੀ, ਜਿਹੜਾ ਪੁਰਾਣਾ ਕਿਸੇ ਸਮੇਂ ਸਦੀਆਂ ਪਹਿਲਾਂ ਜਿਹੜਾ ਸਿਲਕ ਰੂਟ ਚੱਲਦਾ ਹੁੰਦਾ ਸੀ, ਇਹਦੀ ਸ਼ੁਰੂਆਤ ਜਿਹੜੀ ਆ ਉਹ ਦੂਜੀ ਸਦੀ ਦੇ ਵਿੱਚ ਹੋਈ। ਉਦੋਂ ਚਾਈਨਾ ਦੇ ਵਿੱਚ ਹੈਨ ਡਾਇਨੈਸਟੀ ਜਾਂ ਹੈਨ ਘਰਾਣੇ ਦਾ ਜਿਹੜਾ ਸੀ ਉਹ ਰਾਜ ਚੱਲਦਾ ਸੀ। ਉਸ ਤੋਂ ਬਾਅਦ ਇਹ ਆਪਣੀ ਪੀਕ ਤੇ ਟੈਂਗ ਡਾਇਨੈਸਟੀ, ਹੈਨ ਡਾਇਨੈਸਟੀ ਤੋਂ ਬਾਅਦ ਟੈਂਗ ਡਾਇਨੈਸਟੀ ਆਈ, ਜਿਹੜੀ 300 ਸਾਲ, 700 ਤੋਂ ਲੈ ਕੇ 1000 ਈਸਵੀ ਤੱਕ ਚਾਈਨਾ ਦੇ ਉੱਤੇ ਜਿਹਦਾ ਰਾਜ ਰਿਹਾ।
ਉਸ ਡਾਇਨੈਸਟੀ, ਉਸ ਰਾਜ ਘਰਾਣੇ ਦੇ ਰਾਜ ਦੇ ਅੰਦਰ ਇਹ ਸਿਲਕ ਰੂਟ ਹੋਰ ਵੀ ਵਧਿਆ ਫੁੱਲਿਆ ਤੇ ਆਪਣੀ ਪੀਕ ਤੇ ਗਿਆ। ਇਹ ਸਿਲਕ ਰੂਟ 15ਵੀਂ ਸਦੀ ਤੱਕ ਚੱਲਦਾ ਰਿਹਾ। ਤਕਰੀਬਨ 12-1300 ਸਾਲ ਇਸ ਸਿਲਕ ਰੂਟ ਦੇ ਦੁਆਰਾ ਇਹ ਸਾਰੀ ਕੰਟਰੀਜ਼ ਜਿਹੜੀਆਂ ਇਸ ਰੂਟ ਤੇ ਪੈਂਦੀਆਂ ਸੀ, ਉਹਨਾਂ ਦਾ ਵਪਾਰ ਹੁੰਦਾ ਸੀ। ਇਹ ਸਿਲਕ ਰੂਟ ਕੋਈ 6 ਲੇਨ, 4 ਲੇਨ ਜਾਂ ਇਸ ਤਰ੍ਹਾਂ ਕੋਈ ਰੋਡ ਨਹੀਂ ਸੀਗੀ। ਅਸਲ ਦੇ ਵਿੱਚ ਇਹ ਰੂਟ ਤੇ ਪੈਣ ਵਾਲੀਆਂ ਸਾਰੀਆਂ ਕੰਟਰੀਜ਼ ਦੀ ਇੰਟਰਕਨੈਕਟੀਵਿਟੀ ਸੀ, ਜਿਹੜੀਆਂ ਇੱਕ ਦੂਜੀ ਕੰਟਰੀ ਨੂੰ ਪਾਥ ਦਿੰਦੀਆਂ ਸੀ, ਰਸਤਾ ਦਿੰਦੀਆਂ ਸੀ ਅੱਗੇ ਵਪਾਰ ਕਰਨ ਦੇ ਲਈ। ਤਾਂ ਇਹਦੇ ਵਿੱਚ ਏਸ਼ੀਆ, ਮਿਡਲ ਈਸਟ ਤੇ ਯੂਰਪ ਦੀਆਂ ਕੰਟਰੀਜ਼ ਆਉਂਦੀਆਂ ਸੀ। ਇਹ ਰੂਟ ਚਾਈਨਾ ਤੋਂ ਹੁੰਦਾ ਹੋਇਆ ਸੈਂਟਰਲ ਏਸ਼ੀਆ ਦੇ ਕਜ਼ਾਕਿਸਤਾਨ, ਉਜ਼ਬੇਕਿਸਤਾਨ, ਤੁਰਕਮੇਨਿਸਤਾਨ, ਈਰਾਨ, ਅਫਗਾਨਿਸਤਾਨ ਵਿੱਚ ਦੀ ਹੁੰਦਾ ਹੋਇਆ ਮਿਡਲ ਈਸਟ, ਮੈਡੀਟੇਰੀਅਨ ਸੀ ਤੇ ਅੰਤ ਦੇ ਵਿੱਚ ਯੂਰਪ ਤੱਕ ਜਾਂਦਾ ਸੀ। ਮੁੱਖ ਤੌਰ ਤੇ ਇਸ ਰੂਟ ਦੇ ਦੁਆਰਾ ਚਾਈਨਾ ਦੇ ਵਿੱਚੋਂ silk, tea, paper, gun powder ਵਗੈਰਾ ਬਾਕੀ ਕੰਟਰੀਜ਼ ਨੂੰ ਜਾਂਦਾ ਸੀ, ਕਿਉਂਕਿ ਗਨ ਪਾਊਡਰ ਦੀ ਜਿਹੜੀ ਖੋਜ ਆ ਉਹ ਚਾਈਨਾ ਦੇ ਵਿੱਚ ਸਭ ਤੋਂ ਪਹਿਲਾਂ ਹੋਈ ਸੀ। ਇੰਡੀਆ ਤੋਂ ਵੱਖ-ਵੱਖ ਤਰ੍ਹਾਂ ਦੇ ਮਸਾਲੇ, ਕੀਮਤੀ ਪੱਥਰ ਵਗੈਰਾ ਬਾਕੀ ਕੰਟਰੀਆਂ ਨੂੰ ਐਕਸਪੋਰਟ ਹੁੰਦੇ ਸੀ ਤੇ ਸੈਂਟਰਲ ਏਸ਼ੀਆ ਤੋਂ ਵਧੀਆ ਨਸਲ ਦੇ ਘੋੜੇ, ਵੂਲ, ਗਲਾਸਵੇਅਰ ਵਗੈਰਾ ਐਕਸਪੋਰਟ ਹੁੰਦੇ ਸੀ। ਮਿਡਲ ਈਸਟ ਤੋਂ ਪਰਫਿਊਮ, ਗਲਾਸਸ ਤੇ ਵੱਖ-ਵੱਖ ਤਰ੍ਹਾਂ ਦੇ ਮੈਟਲਸ ਇੰਪੋਰਟ ਹੁੰਦੇ ਸੀ ਤੇ ਯੂਰਪ ਤੋਂ ਗੋਲਡ, ਸਿਲਵਰ, ਵਾਈਨ ਤੇ ਵੂਲਨ ਗੁੱਡਸ ਜਿਹੜੀਆਂ ਉਹ ਇੰਪੋਰਟ ਹੁੰਦੀਆਂ ਸੀ। 13ਵੀਂ ਸਦੀ ਦੇ ਵਿੱਚ ਚਾਈਨਾ ਦੇ ਉੱਤੇ ਮੰਗੋਲ ਇੰਪਾਇਰ ਦਾ ਕਬਜ਼ਾ ਹੋ ਜਾਂਦਾ। ਮੁਗਲਾਂ ਦਾ ਜਿਵੇਂ ਇੰਡੀਆ ਦੇ ਵਿੱਚ ਰਾਜ ਰਿਹਾ, ਉਵੇਂ ਚਾਈਨਾ ਦੇ ਵਿੱਚ ਵੀ 13ਵੀਂ ਸਦੀ ਦੇ ਵਿੱਚ ਰਾਜ ਰਿਹਾ। ਤਾਂ ਇਹਨਾਂ ਨੇ ਵੀ ਇਸ ਰੂਟ ਨੂੰ ਰਿਵਾਈਵ ਕਰਨ ਦੀ, ਜਾਰੀ ਰੱਖਣ ਦੀ ਕੋਸ਼ਿਸ਼ ਕੀਤੀ। ਪਰ ਮੰਗੋਲਾਂ ਤੋਂ ਬਾਅਦ ਚਾਈਨਾ ਦੇ ਉੱਤੇ ਆਟੋਮਨ ਇੰਪਾਇਰ ਦਾ ਕਬਜ਼ਾ ਹੁੰਦਾ, ਤਾਂ ਉਹਨਾਂ ਨੇ ਇਸ ਰੂਟ ਨੂੰ ਜਾਂ ਜਿਹੜਾ ਵੈਸਟ ਤੱਕ ਐਕਸੈਸ ਸੀਗਾ ਉਹਨੂੰ ਟੋਟਲੀ ਬੈਨ ਕਰਤਾ ਸੀ। ਦੂਸਰਾ, ਇਹ ਰਸਤਾ ਬੈਨ ਹੋਣ ਦਾ ਇੱਕ ਹੋਰ ਵੀ ਕਾਰਨ ਸੀ, ਕਿਉਂਕਿ 14ਵੀਂ 15ਵੀਂ ਸਦੀ ਦੇ ਵਿੱਚ ਸਮੁੰਦਰੀ ਰਸਤੇ ਜਿਹੜੇ ਉਹ ਖੋਜੇ ਜਾ ਚੁੱਕੇ ਸੀਗੇ। ਵਾਸਕੋ ਡੀ ਗਾਮਾ ਵੀ ਇਸ ਪ੍ਰੋਜੈਕਟ ਦਾ ਇੱਕ ਹਿੱਸਾ ਸੀਗੇ ਕਿ ਜਿਹੜਾ ਡਿਪੈਂਡੈਂਸੀ ਹੈ ਜਿਹੜੀ ਰੋਡ ਰੂਟ ਦੇ ਉੱਤੇ, ਉਹ ਦੁਨੀਆ ਨੇ ਘਟਾ ਕੇ ਤੇ ਸਮੁੰਦਰੀ ਰਸਤੇ ਦੇ ਥਰੂ ਜਿਹੜਾ ਸੀ ਵਪਾਰ ਉਹ ਵਧਾਉਣਾ ਸ਼ੁਰੂ ਕੀਤਾ, ਤਾਂ ਉਹਦੇ ਕਰਕੇ ਵੀ ਇਸ ਰੂਟ ਦੀ ਜਿਹੜੀ ਇੰਪੋਰਟੈਂਸ ਆ ਉਹ ਘਟ ਗਈ ਸੀ। ਤਾਂ ਇਸੇ ਰੂਟ ਨੂੰ ਦੁਬਾਰਾ ਚਾਈਨਾ ਚਾਹੁੰਦਾ ਕਿ ਮੈਂ ਰਿਵਾਈਵ ਕਰਾਂ। ਇਹਦੇ ਲਈ ਉਹ ਵੱਡੀ ਇਨਵੈਸਟਮੈਂਟ ਇਸ ਪ੍ਰੋਜੈਕਟ ਦੇ ਉੱਤੇ ਕਰ ਰਿਹਾ। ਇਹ ਪ੍ਰੋਜੈਕਟ ਸਿਰਫ ਰੋਡ ਨਾਲ ਸੰਬੰਧਿਤ ਨਹੀਂ ਹੈਗਾ, ਇਹਦੇ ਵਿੱਚ ਰੇਲ ਲਾਈਨਾਂ, ਗੈਸ ਪਾਈਪ ਲਾਈਨਾਂ, 5G technology, telecommunication, ਇਹ ਸਾਰਾ ਕੁਝ ਇਹਦੇ ਵਿੱਚ ਇਹਦਾ ਇੱਕ ਪਾਰਟ ਆ। ਬਹੁਤ ਸਾਰੇ ਇਨੀਸ਼ੀਏਟਿਵ ਨੇ ਚਾਈਨਾ ਨੇ ਇਸ ਪ੍ਰੋਜੈਕਟ ਦੇ ਨੂੰ ਰਿਵਾਈਵ ਕਰਨ ਦੇ ਲਈ ਕੀਤੀਆਂ ਹੋਈਆਂ, ਜਿਹਦੇ ਵਿੱਚ ਚਾਈਨਾ ਪਾਕਿਸਤਾਨ ਕੋਰੀਡੋਰ ਆ। ਇਹ ਚਾਈਨਾ ਤੋਂ ਜਾ ਕੇ ਗਵਾਦਰ ਦੀ ਜਿਹੜੀ ਬੰਦਰਗਾਹ, ਉੱਥੇ ਪਾਕਿਸਤਾਨ ਦੇ ਨਾਲ ਦਾ ਇਹ ਰੂਟ ਕਨੈਕਟ ਹੁੰਦਾ। ਇਹ ਰੂਟ ਕਨੈਕਟ ਹੋਣ ਨਾਲ ਕੀ ਆ, ਹੁਣ ਚਾਈਨਾ ਨੂੰ ਆਪਣਾ ਸਮਾਨ ਐਕਸਪੋਰਟ ਇੰਪੋਰਟ ਕਰਨ ਦੇ ਲਈ ਪੂਰਾ ਇੰਡੀਆ ਦੇ ਉੱਤੋਂ ਦੀ ਘੁੰਮ ਕੇ, ਸ਼੍ਰੀਲੰਕਾ ਦੇ ਉੱਤੋਂ ਦੀ ਹੋ ਕੇ ਤਾਂ ਇਹ ਜਾਣਾ ਪੈਂਦਾ ਉੱਥੇ, ਜਿਹੜਾ ਯੂਰਪ ਨਾਲ ਉਹਦਾ ਜਿਹੜਾ ਲੈਣ ਦੇਣ ਹੁੰਦਾ। ਤੇ ਇਹ ਰਸਤਾ ਖੁੱਲ੍ਹਣ ਦੇ ਨਾਲ ਉਹ ਸਾਰਾ ਰਸਤਾ ਕੱਟ ਹੋ ਜਾਊਗਾ ਜਿਹੜਾ ਸਮੁੰਦਰੀ ਰਸਤਾ, ਤੇ ਚਾਈਨਾ ਸਿੱਧਾ ਹੀ ਪਾਕਿਸਤਾਨ ਦੇ ਵਿੱਚ ਦੀ ਹੋ ਕੇ, ਤਾਂ ਚਾਈਨਾ ਦਾ ਜਿਹੜਾ ਸਿੱਧਾ ਐਕਸੈਸ ਆ ਉਹ ਇੰਡੀਅਨ ਓਸ਼ਨਸ ਤੱਕ ਪਾਕਿਸਤਾਨ ਦੇ ਥਰੂ ਇਹ ਰਸਤੇ ਨਾਲ ਹੁੰਦਾ। ਤਾਂ ਇਹਦੇ ਨਾਲ ਹੀ China Europe rail link ਦੇ ਉੱਤੇ ਵੀ ਕੰਮ ਕਰ ਰਿਹਾ। ਇਹਦੇ ਨਾਲ ਚਾਈਨਾ ਜਿਹੜਾ ਹੈਗਾ ਉਹ London, Madrid, Berlin, Central Asia ਦੇ ਵਿੱਚ ਦੀ ਹੁੰਦਾ ਹੋਇਆ, ਇਹਦੇ ਨਾਲ ਐਕਸੈਸ ਚਾਈਨਾ ਦਾ ਰੇਲ ਦੇ ਥਰੂ ਵੀ ਉਹ ਕਰਨ ਦੀ ਕੋਸ਼ਿਸ਼ ਕਰਦਾ ਪਿਆ। ਤਾਂ ਇਸੇ ਪ੍ਰੋਜੈਕਟ ਦੇ ਤਹਿਤ ਚਾਈਨਾ ਜਿਹੜਾ ਵੱਖ-ਵੱਖ ਤਰ੍ਹਾਂ ਦੀਆਂ ਬੰਦਰਗਾਹਾਂ ਨੇ, ਪੋਰਟਸ ਨੇ, ਉਹਨਾਂ ਨੂੰ ਡਿਵੈਲਪ ਕਰਦਾ ਪਿਆ ਅਫਰੀਕਾ ਦੇ ਵਿੱਚ ਤੇ ਸਾਊਥ ਏਸ਼ੀਆ ਜਿਹੜੀਆਂ ਕੰਟਰੀਜ਼ ਆ ਉਹਨਾਂ ਦੇ ਵਿੱਚ। ਸ਼੍ਰੀਲੰਕਾ ਦੀ ਹੰਬਨਤੋਤਾ ਪੋਰਟ ਆ ਜਿਹੜੀ, ਉਹ ਵੀ ਇਹਦਾ ਹਿੱਸਾ, ਕੀਨੀਆ ਦੀ ਮੋਮਬੈਸਾ ਪੋਰਟ ਵੀ ਇਹਦਾ ਹਿੱਸਾ ਤੇ ਗ੍ਰੀਸ ਦੀ ਪੈਰਾਸਸ ਪੋਰਟ ਵੀ ਇਹਦਾ ਹਿੱਸਾ। ਚਾਈਨਾ ਦੀ ਇਹਦੀ ਜਿਹੜੀ ਐਕਸਪੈਂਸ਼ਨ ਕਰ ਰਿਹਾ, ਜਿਹੜੀ ਵਿਸਥਾਰ ਕਰ ਰਿਹਾ, ਉਹ ਇਕੱਲਾ ਵਪਾਰ ਲਈ ਨਹੀਂ ਹੈਗਾ, ਉਹਦੇ ਨਾਲ ਬਾਕੀ ਜਿਹੜੇ ਦੇਸ਼ ਨੇ ਉਹਨਾਂ ਦੇ ਲਈ ਸਿਕਿਉਰਿਟੀ ਕੰਸਰਨ ਵੀ ਹੈਗਾ। ਇੰਡੀਆ ਦੇ ਲਈ ਵੀ ਇੱਕ ਸਿਕਿਉਰਿਟੀ ਕੰਸਰਨ ਹੈਗਾ ਕਿ ਇਹਦੇ ਨਾਲ ਇੱਕ ਤਰ੍ਹਾਂ ਦੀ ਇੰਡੀਆ ਦੀ ਘੇਰਾਬੰਦੀ ਹੁੰਦੀ ਵੀ ਦਿਖਾਈ ਦਿੰਦੀ ਆ। ਦੂਸਰਾ, ਇਹਦੇ ਨਾਲ US ਦੇ ਜਿਹੜੇ ਇੰਟਰਸਟ ਵੀ ਜੁੜੇ ਹੋਏ ਆ। US ਤੇ ਚਾਈਨਾ ਇੰਟਰਸਟ ਇਸ ਜਿਹੜੀ ਇਹ ਵਿਸਥਾਰਵਾਦੀ ਨੀਤੀ ਹੈ ਚਾਈਨਾ ਦੀ, ਉਹਦੇ ਨਾਲ ਕਲੈਸ਼ ਹੁੰਦੇ ਪਏ ਆ। ਤਾਂ ਇਸ ਚਾਈਨਾ ਦੇ ਇਸ ਇਨੀਸ਼ੀਏਟਿਵ ਦੇ ਨਾਲ, ਇਹਨਾਂ ਗਤੀਵਿਧੀਆਂ ਦੇ ਨਾਲ ਯੂਨਾਈਟਿਡ ਸਟੇਟਸ ਆ ਜਿਹੜਾ, ਇੰਡੀਆ ਹੈਗਾ, ਜਾਪਾਨ ਹੈਗਾ, ਉਹ ਇਹਨੂੰ ਇੱਕ ਥ੍ਰੈਟ ਦੇ ਤੌਰ ਤੇ ਵੇਖਦੇ ਪਏ ਆ ਕਿ ਚਾਈਨਾ ਲਗਾਤਾਰ ਆਪਣੇ ਆਂਢ ਗੁਆਂਢ ਜਾਂ ਬਾਕੀ ਦੁਨੀਆ ਦੇ ਉੱਤੇ ਪ੍ਰਭਾਵ ਵਧਾਉਂਦਾ ਪਿਆ। ਤਾਂ ਚਾਈਨਾ ਨੇ ਪਿੱਛੇ ਜਿਹੇ ਆਪਣਾ ਇੱਕ ਵੱਖਰਾ ਸਪੇਸ ਸਟੇਸ਼ਨ ਵੀ ਲਾਂਚ ਕੀਤਾ ਸੀ। ਚਾਈਨਾ ਦੀ ਜਿਹੜੀ ਟਿਆਂਗੋਂਗ ਸਪੇਸ ਸਟੇਸ਼ਨ ਆ ਤੇ ਲੂਨਰ ਮਿਸ਼ਨ ਨੇ ਜਿਹੜੇ ਉਹਨੇ ਚੰਦਰਮਾ ਦੇ ਉੱਤੇ ਜਿਹੜੇ ਮਿਸ਼ਨ ਭੇਜੇ ਆ, ਉਹ ਕਿਤੇ ਨਾ ਕਿਤੇ ਨਾਸਾ ਦੇ ਨਾਲ ਕੰਪੀਟ ਕਰਦੇ ਪਏ ਆ। ਇਲੈਕਟ੍ਰਿਕ ਵਹੀਕਲ ਦੇ ਵਿੱਚ ਵੀ ਚਾਈਨਾ ਦੇ ਵਿੱਚ ਬਹੁਤ ਕੁਝ ਹੋ ਰਿਹਾ ਜਾਂ ਬਹੁਤ ਸਾਰੇ ਕੰਪੋਨੈਂਟਸ ਜਿਹੜੇ ਆ ਇਲੈਕਟ੍ਰਿਕ ਵਹੀਕਲਸ ਦੇ ਲਈ ਜ਼ਰੂਰੀ ਹੁੰਦੇ ਨੇ, ਉਹ ਚਾਈਨਾ ਦੇ ਵਿੱਚ ਬਣਦੇ ਆ ਤੇ ਚਾਈਨਾ ਦੀ ਉਹਨਾਂ ਦੇ ਉੱਤੇ ਮੋਨੋਪੋਲੀ ਆ ਇੱਕ ਤਰ੍ਹਾਂ ਦੀ। ਸਾਊਥ ਚਾਈਨਾ ਸੀ ਨੂੰ ਲੈ ਕੇ ਵੀ US ਤੇ ਚਾਈਨਾ ਦੇ ਵਿੱਚ ਜਿਹੜਾ ਕਲੇਸ਼ ਹੈਗਾ ਕਿ ਇਸ ਨੇਵੀਗੇਸ਼ਨ ਰੂਟ ਦੇ ਉੱਤੇ ਕਿਸ ਕੰਟਰੀ ਦਾ ਅਧਿਕਾਰ ਹੋਵੇ। ਚਾਈਨਾ ਇਹਨੂੰ ਆਪਣੇ ਅਧਿਕਾਰ ਦੇ ਵਿੱਚ ਅਸਲ ਦੇ ਵਿੱਚ ਲੈਣਾ ਚਾਹੁੰਦਾ। ਇਹਦੇ ਵਿੱਚ ਵੀਅਤਨਾਮ, ਫਿਲੀਪੀਨਜ਼, ਮਲੇਸ਼ੀਆ, ਬਰੂਨੀ ਤੇ ਤਾਈਵਾਨ ਜਿਹੜੀਆਂ ਕੰਟਰੀਜ਼ ਉਹ ਸ਼ਾਮਲ ਆ, ਕਿਉਂਕਿ ਇਹ ਜਿਹੜਾ ਰੂਟ ਆ, ਸਾਊਥ ਚਾਈਨਾ ਸੀ ਆ ਜਿਹੜਾ, ਇਹ ਸਮੁੰਦਰੀ ਰਸਤਾ ਜਿਹੜਾ ਹੈਗਾ, ਇਹ ਵਪਾਰ ਦੇ ਪੁਆਇੰਟ ਆਫ ਵਿਊ ਦੇ ਨਾਲ ਤੇ ਨੈਚੁਰਲ ਰਿਸੋਰਸਸ ਦੇ ਪੁਆਇੰਟ ਆਫ ਵਿਊ ਦੇ ਨਾਲ ਵੀ ਇੰਪੋਰਟੈਂਟ ਆ, ਕਿਉਂਕਿ ਇਸ ਸਮੁੰਦਰ ਦੇ ਵਿੱਚ ਕਈ ਤਰ੍ਹਾਂ ਦੀ ਖਣਿਜ ਹੋ ਸਕਦੇ ਆ, ਗੈਸ ਹੋ ਸਕਦੀ ਆ ਤੇ ਤੇਲ ਦੇ ਭੰਡਾਰ ਹੋ ਸਕਦੇ ਆ। ਤਾਂ ਇਹ ਦੋ ਵੱਡੀਆਂ ਜਿਹੜੀਆਂ ਆਰਥਿਕ ਸ਼ਕਤੀਆਂ ਨੇ ਦੁਨੀਆ ਦੀਆਂ, ਉਹਨਾਂ ਦੀ ਆਪਸ ਵਿੱਚ ਖਿੱਚੋਤਾਣ ਦੇ ਨਾਲ ਇੱਕ ਦੂਸਰੇ ਦੇ ਉੱਤੇ ਸੈਂਕਸ਼ਨ ਤੇ ਉਹਦੇ ਵਿਰੋਧ ਦੇ ਵਿੱਚ ਸੈਂਕਸ਼ਨਸ ਜਿਹੜੇ ਲੱਗਦੇ ਰਹਿੰਦੇ ਆ, ਜਿਹਦਾ ਨਤੀਜਾ ਇਹ ਹੁੰਦਾ ਕਿ ਦੁਨੀਆ ਦੇ ਬਾਕੀ ਜਿਹੜੀਆਂ ਡਿਵੈਲਪਿੰਗ ਕੰਟਰੀਜ਼ ਆ, ਉਹਨਾਂ ਦੇ ਉੱਤੇ ਇਹਦਾ ਅਸਰ ਪੈਂਦਾ। ਉਹਨਾਂ ਦੇ ਵਿੱਚ ਕਈ ਵਾਰ ਅਨਨੈਸੈਸਰੀ ਨਾ ਚਾਹੁੰਦੇ ਹੋਏ ਵੀ ਮਹਿੰਗਾਈ ਦੀ ਜਿਹੜੀ ਮਾਰ ਆ, ਉਹਨਾਂ ਦੇਸ਼ਾਂ ਨੂੰ ਝੱਲਣੀ ਪੈਂਦੀ ਆ। 5G technology ਦੇ ਉੱਤੇ ਚਾਈਨਾ ਦੀ ਮੋਨੋਪੋਲੀ ਆ। ਚਾਈਨਾ ਦੀ ਹੁਆਈ ਕੰਪਨੀ ਜਿਹੜੀ 5G equipment ਤੇ ਸਰਵਿਸਿਜ਼ ਪ੍ਰਦਾਨ ਕਰਦੀ ਆ, ਉਹ ਸਾਰੀ ਦੁਨੀਆ ਦੇ ਵਿੱਚ ਉਹ 5G technology ਨੂੰ ਲੈ ਕੇ ਆਪਣੀ ਮੋਨੋਪੋਲੀ ਜਿਹੜੀ ਆ ਉਹ ਬਣਾਈ ਹੋਈ ਹੈ ਚਾਈਨਾ ਨੇ। ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਕੁਆਂਟਮ ਕੰਪਿਊਟਰ, 5G technology ਦੀ ਹੋਰ ਐਡਵਾਂਸਮੈਂਟ ਦੇ ਲਈ ਨੂੰ ਲੈ ਕੇ ਇਹਨਾਂ ਦੇਸ਼ਾਂ ਦੇ ਵਿੱਚ ਕੰਪੀਟੀਸ਼ਨ ਚੱਲਦਾ ਪਿਆ। ਇੰਡੋ ਪੈਸੀਫਿਕ ਰੀਜਨ ਨੂੰ ਲੈ ਕੇ ਜਿਹੜਾ ਸਮੁੰਦਰੀ ਰਸਤਾ ਹੈਗਾ ਇਹ ਇੰਡੋ ਪੈਸੀਫਿਕ ਰੀਜਨ ਦਾ, ਇਹਦੇ ਵਿੱਚ ਵੀ ਚਾਈਨਾ ਆਪਣੀ ਲਗਾਤਾਰ ਪ੍ਰਭਾਵ ਜਿਹੜਾ ਵਧਾ ਰਿਹਾ। ਤਾਂ ਇਹ ਇੰਡੀਆ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਤੇ ਇਹਨੂੰ ਕਾਊਂਟਰ ਕਰਨ ਦੇ ਲਈ ਜਿਹੜਾ ਉਹ ਐਫਰਟਸ ਹੋ ਰਹੇ ਆ। ਇਹਦੇ ਵਿੱਚ India, Japan, Australia, South Korea, France, United Kingdom, Germany, ਇਹ ਸਾਰੀਆਂ ਕੰਟਰੀਆਂ ਆਉਂਦੀਆਂ, ਕਿਉਂਕਿ ਇਹ ਵਪਾਰ ਦੇ ਪੁਆਇੰਟ ਆਫ View ਨਾਲ ਭਾਵੇਂ ਇੰਡੀਆ ਹੋਵੇ, ਚਾਈਨਾ ਹੋਵੇ ਜਾਂ ਜਾਪਾਨ ਹੋਵੇ, ਇਹ ਰੂਟ ਜਿਹੜਾ ਇਹ ਬਹੁਤ ਇੰਪੋਰਟੈਂਟ ਹੈ ਇਹਨਾਂ ਦੇ ਲਈ, ਕਿਉਂਕਿ ਇਲੈਕਟ੍ਰਿਕ ਵਹੀਕਲਸ ਦਾ ਜ਼ਮਾਨਾ, ਟੈਕਨੋਲੋਜੀ ਦਾ ਜ਼ਮਾਨਾ, 5G technology ਦਾ ਜ਼ਮਾਨਾ, AI ਦਾ ਜ਼ਮਾਨਾ। ਇਸ ਲਈ ਜਿਹੜੀ ਦੁਨੀਆ ਦੇ ਵਿੱਚ ਕੋਸ਼ਿਸ਼ ਆ ਕਿ ਜਿਹੜੀ ਕਾਰਬਨ ਐਮਿਸ਼ਨ ਨੂੰ ਘੱਟ ਕੀਤਾ ਜਾਵੇ। ਜਦੋਂ ਕਾਰਬਨ ਐਮਿਸ਼ਨ ਨੂੰ ਘੱਟ ਕਰਨ ਦੀ ਗੱਲ ਆਉਂਦੀ ਆ ਤਾਂ ਉੱਥੇ ਇਲੈਕਟ੍ਰਿਕ ਵਹੀਕਲ ਆਉਂਦੇ ਆ, ਉੱਥੇ ਗ੍ਰੀਨ ਐਨਰਜੀ ਆਉਂਦੀ ਆ। ਜਿਹੜੀ ਪੁਰਾਤਨ ਜਿਹੜੇ ਥਰਮਲ ਪਲਾਂਟ ਨੇ ਉਹਨਾਂ ਨੂੰ ਬੰਦ ਕਰਕੇ ਜਿਹੜੇ ਕੋਲੇ ਨਾਲ ਚੱਲਦੇ ਆ ਉਹ ਦੂਸਰੇ ਉਹਦੇ ਵਿਕਲਪ ਲੱਭੇ ਜਾਣ, ਤਾਂ ਉਹਦੇ ਵਿੱਚ ਇੱਕ ਬੈਸਟ ਵਿਕਲਪ ਜਿਹੜਾ ਉਹ ਵਿੰਡ ਐਨਰਜੀ ਆ ਤੇ ਸੋਲਰ ਐਨਰਜੀ ਆ। ਤੇ ਇਹਨਾਂ ਦੋਨਾਂ ਦੇ ਵਿੱਚ ਹੀ ਜਿਹੜਾ ਚਾਈਨਾ ਉਹ ਵੱਡੀ ਇਨਵੈਸਟਮੈਂਟ ਕਰ ਰਿਹਾ ਕਿ ਉਹ ਕਿਵੇਂ ਇਹਨਾਂ ਦੋਨਾਂ ਦੇ ਇਕਵਿਪਮੈਂਟ ਜਿਹੜੇ ਆ ਉਹ ਪਲੇਟਾਂ ਵਗੈਰਾ ਜਿਹੜੀਆਂ ਸੋਲਰ ਪਾਵਰ ਲਈ ਚਾਹੀਦੀਆਂ ਨੇ, ਉਹਨਾਂ ਦੀ ਮੈਨੂਫੈਕਚਰਿੰਗ ਦੇ ਉੱਤੇ ਵੀ ਉਹਨਾਂ ਦੀ ਵੱਡੀ ਇਨਵੈਸਟਮੈਂਟ ਆ। ਰੇਅਰ ਅਰਥ ਮੈਟਲ ਦੇ ਵਿੱਚ ਵੀ ਚਾਈਨਾ ਦੀ ਮੋਨੋਪੋਲੀ ਆ। ਰੇਅਰ ਅਰਥ ਮੈਟਲ ਜਿਹੜੇ ਆ ਉਹ ਮੈਟਲ ਨੇ ਜਿਹੜੇ ਬਹੁਤ ਘੱਟ ਮਿਲਦੇ ਆ ਧਰਤੀ ਦੇ ਵਿੱਚੋਂ ਤੇ ਮਾਡਰਨ ਟੈਕਨੋਲੋਜੀ ਲਈ ਬਹੁਤ ਇੰਪੋਰਟੈਂਟ ਆ, ਬਹੁਤ ਉਪਯੋਗੀ ਆ। ਰੇਅਰ ਅਰਥ ਮੈਟਲ ਸਿਰਫ ਘੱਟ ਹੀ ਨਹੀਂ ਮਿਲਦੇ, ਰੇਅਰ ਅਰਥ ਮੈਟਲਸ ਨੂੰ ਧਰਤੀ ਦੇ ਵਿੱਚੋਂ ਕੱਢਣਾ, ਉਹਨਾਂ ਨੂੰ ਪ੍ਰੋਸੈਸ ਕਰਨਾ, ਉਹਨਾਂ ਨੂੰ ਯੂਜ਼ ਦੇ ਲਈ ਰੈਡੀ ਕਰਨਾ, ਉਹਦੇ ਵਿੱਚ ਵੀ ਕਾਫੀ ਟੈਕਨੋਲੋਜੀ ਚਾਹੀਦੀ ਹੈ ਜਿਹੜੀ ਬਾਕੀ ਕੰਟਰੀਜ਼ ਦੇ ਕੋਲੇ ਓਨੀ ਹੈ ਨਹੀਂ ਗੀ ਤੇ ਚਾਈਨਾ ਨੇ ਉਹਦੇ ਵਿੱਚ ਕਾਫੀ ਤਰੱਕੀ ਕਰ ਲਈ ਆ। ਇਹ ਚੀਜ਼ਾਂ ਇਲੈਕਟ੍ਰੋਨਿਕਸ ਦੇ ਵਿੱਚ, ਕਲੀਨ ਐਨਰਜੀ ਦੇ ਵਿੱਚ, ਮਿਲਟਰੀ ਤੇ ਡਿਫੈਂਸ ਦੇ ਲਈ, ਇਲੈਕਟ੍ਰਿਕ ਵਹੀਕਲਸ ਦੇ ਲਈ, ਬੈਟਰੀਆਂ ਬਣਾਉਣ ਲਈ, ਮੈਗਨੇਟ ਬਣਾਉਣ ਲਈ। ਹੁਣ ਮੈਗਨੇਟ ਵੀ ਇਲੈਕਟ੍ਰਿਕ ਵਹੀਕਲਸ ਦੇ ਵਿੱਚ ਚਾਹੀਦੀ ਆ, ਜਿੱਥੇ ਬੈਟਰੀਆਂ ਚਾਹੀਦੀਆਂ ਉੱਥੇ ਉਹਨੂੰ ਚਲਾਉਣ ਲਈ ਮੋਟਰਾਂ ਵੀ ਚਾਹੀਦੀਆਂ ਨੇ। ਤਾਂ ਮੋਟਰਾਂ ਦੇ ਵਿੱਚ ਇਹ ਜਿਹੜੇ ਹੈਵੀ ਡਿਊਟੀ ਮੈਗਨੇਟਸ ਨੇ, ਇਹ ਯੂਜ਼ ਹੁੰਦੇ ਆ। ਇਹਦੇ ਤੋਂ ਇਲਾਵਾ ਕੈਟਾਲਿਸਟ ਆ। ਕੈਟਾਲਿਸਟ ਉਹ ਜਿਹੜੇ ਰੰਗ ਨੇ, ਉਹਨਾਂ ਨੂੰ ਜਲਦੀ ਜਲਦੀ ਸੁੱਕਣ ਉਹ, ਉਹਦੇ ਲਈ ਕੈਟਾਲਿਸਟ ਇੱਕ ਕੰਪਾਊਂਡ ਆ, ਇੱਕ ਤਰ੍ਹਾਂ ਦਾ ਕੈਮੀਕਲ ਆ ਜਿਹੜਾ ਯੂਜ਼ ਹੁੰਦਾ। ਤੇ ਡਿਸਪਲੇ ਤੇ ਸਕਰੀਨਾਂ ਬਣਾਉਣ ਦੇ ਲਈ ਵੀ ਇਹ ਮੈਟਲਸ ਚਾਹੀਦੇ ਆ। ਤਾਂ ਇਹਦੇ ਤੇ ਚਾਈਨਾ ਦੀ ਮੋਨੋਪੋਲੀ ਆ। ਹਾਲਾਂਕਿ ਦੁਨੀਆ ਦੇ ਬਾਕੀ ਦੇਸ਼ ਇਹ ਕੋਸ਼ਿਸ਼ ਕਰ ਰਹੇ ਆ ਕਿ ਜਿਹੜੀ ਰੇਅਰ ਅਰਥ ਮੈਟਲਸ ਦੇ ਉੱਤੇ ਚਾਈਨਾ ਤੇ ਡਿਪੈਂਡੈਂਸੀ ਆ, ਉਹਨੂੰ ਘੱਟ ਕਰਕੇ ਆਪਣੇ ਤੌਰ ਤੇ ਇਹ ਚੀਜ਼ਾਂ ਬਣਾਈਆਂ ਜਾਣ। ਤਾਂ ਇਹ ਸਾਰਾ ਨਿਚੋੜ ਤੋਂ ਇਹ ਪਤਾ ਲੱਗਦਾ ਕਿ ਦੋ ਵੱਡੀਆਂ ਜਿਹੜੀਆਂ ਪਾਵਰਸ ਨੇ ਦੁਨੀਆ ਦੀਆਂ, ਜਿਹਦੇ 'ਚ US ਆ, US ਦੀ ਇਕਨੋਮੀ ਆ ਜਿਹੜੀ ਉਹ 29.17 ਟ੍ਰਿਲੀਅਨ ਡਾਲਰ ਦੀ ਆ ਤੇ ਉੱਥੇ ਪਰ ਕੈਪੀਟਾ ਇਨਕਮ, ਪ੍ਰਤੀ ਵਿਅਕਤੀ ਆਮਦਨ ਜਿਹੜੀ ਉਹ 86,600 ਡਾਲਰ ਆ। ਦੂਸਰੀ ਵੱਡੀ ਸ਼ਕਤੀ ਉਹ ਚਾਈਨਾ, ਚਾਈਨਾ ਦੀ ਇਕਨੋਮੀ 18.27 ਟ੍ਰਿਲੀਅਨ ਡਾਲਰ ਆ ਤੇ ਇਹਨਾਂ ਦੀ ਜਿਹੜੀ ਪਰ ਕੈਪੀਟਾ ਇਨਕਮ ਆ, ਉਹ 12,910 US dollar ਆ। ਤੀਸਰੀ ਵੱਡੀ ਸ਼ਕਤੀ ਜਰਮਨੀ ਆ। ਜਰਮਨੀ ਦੀ ਇਕਨੋਮੀ 4.77 ਟ੍ਰਿਲੀਅਨ ਡਾਲਰ ਆ ਤੇ ਉਹਨਾਂ ਦੀ ਪ੍ਰਤੀ ਵਿਅਕਤੀ ਆਮਦਨ ਜਿਹੜੀ ਆ ਉਹ 55,520 US dollar ਆ। ਚੌਥੀ ਵੱਡੀ ਸ਼ਕਤੀ ਜਾਪਾਨ ਆ। ਜਾਪਾਨ ਦੀ 4.07 ਟ੍ਰਿਲੀਅਨ ਡਾਲਰ ਇਕਨੋਮੀ ਆ ਤੇ ਉਹਨਾਂ ਦੀ ਪ੍ਰਤੀ ਵਿਅਕਤੀ ਆਮਦਨ 32,807 US dollar ਆ। ਪੰਜਵੀਂ ਵੱਡੀ ਸ਼ਕਤੀ ਇੰਡੀਆ ਹੈਗੀ ਆ ਤੇ ਇੰਡੀਆ ਦੀ ਜਿਹੜੀ ਇਕਨੋਮੀ ਆ ਉਹ 3.89 ਟ੍ਰਿਲੀਅਨ ਡਾਲਰ ਆ ਤੇ ਇਹਨਾਂ ਦੀ ਇੰਡੀਆ ਦੇ ਵਿੱਚ ਜਿਹੜੀ ਪਰ ਕੈਪੀਟਾ ਇਨਕਮ ਆ ਉਹ 2700 US dollar ਆ। ਤਾਂ ਇਹ ਜਿਹੜਾ ਡਾਟਾ ਤੁਹਾਡੇ ਨਾਲ ਸ਼ੇਅਰ ਕੀਤਾ ਮੈਂ, ਇਹ IMF ਨੇ ਨਵੰਬਰ 2024 ਕੁਆਟਰ ਦੀ ਜਿਹੜੀ ਇਹ ਰਿਪੋਰਟ ਆ। ਤਾਂ ਇਹਦੇ ਤੋਂ ਇਹ ਪਤਾ ਲੱਗਦਾ ਕਿ ਇਹ ਵੱਡੀਆਂ ਜਿਹੜੀਆਂ ਆਰਥਿਕ ਸ਼ਕਤੀਆਂ ਨੇ ਦੁਨੀਆ ਦੀਆਂ, ਉਹਨਾਂ ਦੇ ਵਿੱਚ ਦੁਨੀਆ ਦੇ ਉੱਤੇ ਆਰਥਿਕ ਸਾਧਨਾਂ ਤੇ ਕਬਜ਼ਾ ਕਰਨ ਦੀ ਇੱਕ ਤਰ੍ਹਾਂ ਦੀ ਲੜਾਈ ਆ। ਬਾਕੀ ਦੇਸ਼ ਉਹਨਾਂ ਦੀ ਲੜਾਈ ਦੇ ਵਿੱਚ ਅਨਨੈਸੈਸਰੀ ਖਮਿਆਜਾ ਭੁਗਤ ਰਹੇ ਆ। ਵੀਡੀਓ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।